aamadmiparty ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ Arvind Kejriwal ਨੇ ਅੱਜ ਇੱਕ ਅਹਿਮ ਫੈਸਲਾ ਲੈਂਦਿਆਂ ਪੰਜਾਬ ਦੀ ਪ੍ਰਸਿੱਧ ਅਦਾਕਾਰਾ Sonia Mann ਨੂੰ aamadmiparty ਵਿੱਚ ਸ਼ਾਮਲ ਕੀਤਾ। ਉਹਨਾਂ ਨੂੰ aamadmiparty ਵਿੱਚ ਸ਼ਾਮਲ ਕਰਨ ਸਮੇਂ Arvind Kejriwal ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ aamadmiparty punjab ਦੇ ਪ੍ਰਧਾਨ Aman Arora ਗੈਰ ਹਾਜ਼ਰ ਸਨ। ਇਸ ਕਰਕੇ ਕਾਫੀ ਚਰਚਾ ਚੱਲ ਰਹੀ ਹੈ ਕਿ ਲਗਾਤਾਰ ਲੋਕਾਂ ਵਿੱਚ ਅਤੇ ਵਿਰੋਧੀ ਧਿਰਾਂ ਵੱਲੋਂ ਇਲਜ਼ਾਮ ਲਵਾਏ ਜਾਂਦੇ ਹਨ ਕਿ aamadmiparty ਅੰਦਰ ਸਭ ਕੁਛ ਪੰਜਾਬ ਵਿੱਚ ਦਿੱਲੀ ਤੋਂ ਤੈਅ ਹੋ ਕੇ ਆਉਂਦਾ ਹੈ ਅਤੇ ਪੰਜਾਬ ਸਰਕਾਰ ਸਮੇਤ ਅਤੇ aamadmiparty ਵਿੱਚ ਕੋਈ ਵੀ ਫੈਸਲਾ ਲੈਣ ਲਈ ਪੰਜਾਬ ਦੀ ਲੀਡਰਸ਼ਿਪ ਆਜ਼ਾਦ ਨਹੀਂ ਹੈ, ਜਿਸ ਦੇ ਚੱਲਦਿਆਂ ਹਮੇਸ਼ਾ ਹੀ aamadmiparty ਵਿਰੋਧੀਆਂ ਦੇ ਨਿਸ਼ਾਨੇ 'ਤੇ ਰਹਿੰਦੀ ਹੈ। ਅੱਜ aamadmiparty ਵਿੱਚ Sonia Mann ਨੂੰ ਸ਼ਾਮਲ ਕਰਵਾਉਣ ਸਮੇਂ Arvind Kejriwal ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਵਿੱਚ aamadmiparty ਦੇ ਪ੍ਰਧਾਨ Aman Arora ਬਿਲਕੁਲ ਗੈਰ ਹਾਜ਼ਰ ਸਨ, ਜਿਸ ਦੇ ਚੱਲਦਿਆਂ ਕਾਫੀ ਚਰਚਾ ਕੀਤੀ ਜਾ ਰਹੀ ਹੈ ਕਿ ਮੁੜ ਦਿੱਲੀ ਵਾਲੇ ਲੋਕ ਪੰਜਾਬ ਵਿੱਚ ਆਪਣਾ ਦਬਦਬਾ ਬਣਾ ਰਹੇ ਹਨ। ਦਿੱਲੀ ਦਾ ਦਬਦਬਾ ਹੋਣ ਕਾਰਨ ਪੰਜਾਬ ਦੇ ਆਗੂ ਕਾਫੀ ਘੁਟਨ ਮਹਿਸੂਸ ਕਰਦੇ ਹਨ ਅਤੇ ਉਹ ਕਦੇ ਵੀ ਇਸ ਤਰ੍ਹਾਂ ਦਾ ਦਿੱਲੀ ਦਾ ਖੁੱਲ੍ਹ ਕੇ ਵਿਰੋਧ ਨਹੀਂ ਕਰ ਸਕਦੇ, ਪਰ ਵਿਰੋਧੀਆਂ ਦੇ ਹਮੇਸ਼ਾ aamadmiparty ਇਸ ਕਾਰਨ ਨਿਸ਼ਾਨੇ 'ਤੇ ਰਹਿੰਦੀ ਹੈ ਕਿ ਪੰਜਾਬ ਅੰਦਰ aamadmiparty ਦੇ ਆਗੂਆਂ ਦਾ ਜਾਂ ਪੰਜਾਬ ਆਦਮੀ aamadmiparty ਦੀ ਸਰਕਾਰ ਅੰਦਰ Bhagwantmann ਦੇ ਆਪਣੇ ਤੌਰ 'ਤੇ ਕੋਈ ਵੀ ਆਜ਼ਾਦਾਨਾ ਫੈਸਲਾ ਨਹੀਂ ਲੈ ਸਕਦੇ, ਜਿਸ ਕਾਰਨ ਉਹਨਾਂ ਨੂੰ ਕਥਿਤ ਤੌਰ 'ਤੇ ਦਿੱਲੀ ਦੇ ਲੋਕਾਂ ਦੀ ਆਓ ਭਗਤ ਕਰਨੀ ਪੈਂਦੀ ਹੈ ਅਤੇ ਦਿੱਲੀ ਦੇ ਮਨਮਾਨੀ ਕਾਰਨ ਹੀ ਪੰਜਾਬ ਵਿੱਚ aamadmiparty ਦਾ ਦਿਨੋਂ ਦਿਨ ਗ੍ਰਾਫ ਥੱਲੇ ਨੂੰ ਜਾ ਰਿਹਾ ਹੈ। aamadmiparty ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹ ਆਪਣੇ ਵਿਰੋਧੀ ਧਿਰਾਂ 'ਤੇ ਇਲਜ਼ਾਮ ਲਾਉਂਦੇ ਸਨ, ਖਾਸ ਕਰ ਉਹ ਕਾਂਗਰਸ ਪਾਰਟੀ 'ਤੇ ਇਲਜ਼ਾਮ ਲਾਉਂਦੇ ਸਨ ਕਿ ਕਾਂਗਰਸ ਪਾਰਟੀ ਦੇ ਫੈਸਲੇ ਦਿੱਲੀ ਜਾ ਕੇ ਹੁੰਦੇ ਹਨ ਅਤੇ ਪੰਜਾਬ ਦੇ ਆਗੂ ਕਦੇ ਵੀ ਕੋਈ ਆਪਣਾ ਫੈਸਲਾ ਆਪ ਨਹੀਂ ਕਰ ਸਕਦੇ ਅਤੇ ਹਮੇਸ਼ਾ ਦਿੱਲੀ ਵਿੱਚ ਹੀ ਫੈਸਲੇ ਹੁੰਦੇ ਸਨ। ਪਰ ਕਈ ਵਾਰ ਕਾਂਗਰਸ ਪਾਰਟੀ ਵਿੱਚ ਅਜਿਹੇ ਫੈਸਲੇ ਲੈਣ ਸਮੇਂ ਜਦੋਂ ਕੋਈ ਵੀ ਉਹਨਾਂ ਦਾ ਕੌਮੀ ਆਗੂ ਇਸ ਤਰ੍ਹਾਂ ਦੇ ਫੈਸਲੇ ਲੈਂਦਾ ਹੈ ਤਾਂ ਉਸ ਸਮੇਂ ਪੰਜਾਬ ਦੀ ਲੀਡਰਸ਼ਿਪ ਜ਼ਰੂਰ ਉਹਨਾਂ ਨਾਲ ਹਾਜ਼ਰ ਹੁੰਦੀ ਸੀ। ਪਰ Arvind Kejriwal ਨੇ ਅੱਜ ਇਹ ਸੁਨੇਹਾ ਸਪਸ਼ਟ ਤੌਰ 'ਤੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ aamadmiparty ਦੇ ਪੰਜਾਬ ਦੇ ਲੀਡਰਾਂ ਦੀ ਕੋਈ ਪਰਵਾਹ ਨਹੀਂ ਅਤੇ ਉਹ ਆਪਣੇ ਫੈਸਲੇ ਲੈਣ ਲਈ ਬਿਲਕੁਲ ਆਜ਼ਾਦ ਹਨ। ਉਹਨਾਂ ਨੂੰ ਉਹਨਾਂ ਨੇ aamadmiparty ਦੇ ਕਿਸੇ ਵੀ ਆਗੂ, ਖਾਸ ਕਰਕੇ ਭਗਵੰਤ ਸਿੰਘ ਮਾਨ ਜਾਂ Aman Arora ਨੂੰ ਇਸ ਤਰ੍ਹਾਂ ਵਿਸ਼ਵਾਸ 'ਚ ਲੈ ਕੇ Sonia Mann ਨੂੰ aamadmiparty ਵਿੱਚ ਸ਼ਮੂਲੀਅਤ ਕਰਾਉਣ ਸਮੇਂ ਉਹਨਾਂ ਨੂੰ ਨਾਲ ਰੱਖਣਾ ਜ਼ਰੂਰੀ ਨਹੀਂ ਸਮਝਿਆ, ਜਿਸ ਦੇ ਚੱਲਦਿਆਂ ਆਉਣ ਵਾਲੇ ਦਿਨਾਂ ਵਿੱਚ ਵਿਰੋਧੀਆਂ ਦੇ ਨਿਸ਼ਾਨੇ 'ਤੇ ਰਹੇਗੀ aamadmiparty ਕਿ aamadmiparty ਦੇ ਆਗੂ ਕਿਸੇ ਵੀ ਤਰ੍ਹਾਂ ਦਾ ਫੈਸਲਾ ਕੋਈ ਵੀ ਆਜ਼ਾਦ ਰੂਪ ਵਿੱਚ ਨਹੀਂ ਲੈ ਸਕਦੇ, ਜਿਸ ਦੇ ਚੱਲਦਿਆਂ Bhagwantmann ਮੁੜ ਵਿਰੋਧੀਆਂ ਦੇ ਨਿਸ਼ਾਨੇ ਤੇ ਰਹਿਣਗੇ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਹੈ, ਜੋ ਕਿ ਦਿੱਲੀ ਦੁਆਰਾ ਨਿਯੁਕਤ ਕੀਤੇ ਗਏ ਦੱਸੇ ਜਾ ਰਹੇ ਆ, ਉਹਨਾਂ ਦੀ ਵੀ ਗੈਰ ਹਾਜ਼ਰੀ ਕਾਫੀ ਚਰਚਾ ਦਾ ਵਿਸ਼ਾ ਹੈ ਕਿ Arvind Kejriwal ਨੇ Bhagwantmann ਤੇ ਤਾਂ ਵਿਸ਼ਵਾਸ ਕੀ ਕਰਨਾ ਕਿ ਉਹਨਾਂ ਵੱਲੋਂ ਹੀ ਨਿਯੁਕਤ ਕੀਤੇ ਗਏ Aman Arora ਤੇ ਵੀ ਕੋਈ ਬਹੁਤਾ ਵਿਸ਼ਵਾਸ ਨਹੀਂ ਕੀਤਾ, ਜਿਸ ਦੇ ਚੱਲਦਿਆਂ ਉਹਨਾਂ ਨੇ ਪੰਜਾਬ ਦੀ ਪ੍ਰਸਿੱਧ ਅਦਾਕਾਰਾ Sonia Mann ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਹੈ। Sonia Mann ਲਗਾਤਾਰ ਕਿਸਾਨੀ ਸੰਘਰਸ਼ ਵਿੱਚ ਸਰਗਰਮ ਰਹੇ ਹਨ, ਉਸ ਸਮੇਂ ਕਾਫੀ ਸਮੇਂ ਤੋਂ ਚਰਚਾ ਵਿੱਚ ਹਨ। ਉਹ ਲਗਾਤਾਰ ਪੰਜਾਬ ਦੇ ਸਮਾਜਿਕ ਅਤੇ ਰਾਜਨੀਤਿਕ ਮੁੱਦਿਆਂ ਕਾਰਨ ਚਰਚਾ ਵਿੱਚ ਰਹਿੰਦੇ ਹਨ ਅਤੇ ਬੜੀ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਹਨ ਅਤੇ ਖਾਸ ਕਰਕੇ ਕਿਸਾਨ ਅੰਦੋਲਨ ਦੌਰਾਨ ਉਹਨਾਂ ਦੁਆਰਾ ਕੀਤੇ ਗਏ ਅਹਿਮ ਯੋਗਦਾਨ ਕਾਰਨ ਉਹਨਾਂ ਨੂੰ ਪੰਜਾਬ ਵਿੱਚ ਕਾਫੀ ਚਰਚਾ ਮਿਲੀ ਸੀ ਅਤੇ ਉਹ ਪੰਜਾਬ ਦੇ ਪ੍ਰਸਿੱਧ ਕਿਸਾਨ ਆਗੂ ਬਲਦੇਵ ਸਿੰਘ ਜੀ ਦੇ ਲੜਕੀ ਹਨ। Sonia Mann ਨੇ ਲਗਾਤਾਰ ਫਿਲਮੀ ਦੁਨੀਆ ਵਿੱਚ ਵੀ ਹੀ ਕਾਫੀ ਉਹਨਾਂ ਨੇ ਆਪਣਾ ਪ੍ਰਸਿੱਧੀ ਹਾਸਲ ਕੀਤੀ ਹੈ ਅਤੇ ਹੁਣ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਵਿੱਚ Sonia Mann ਦੀ ਸ਼ਮੂਲੀਅਤ ਆਮ ਆਦਮੀ ਪਾਰਟੀ ਨੂੰ ਕੋਈ ਫਾਇਦਾ ਪਹੁੰਚਾਉਂਦੀ ਹੈ ਜਾਂ ਨੁਕਸਾਨ ਪਹੁੰਚਾਉਂਦੀ ਹੈ। ਪਰ ਅੱਜ Sonia Mann ਦੀ ਨਿਯੁਕਤੀ ਸਮੇਂ Bhagwantmann ਤੇ Aman Arora ਦੀ ਗੈਰ ਹਾਜ਼ਰੀ ਕਾਰਨ ਕੇਜਰੀਵਾਲ ਦੁਆਰਾ ਕੀਤੀ ਗਈ ਇਸ ਸ਼ਮੂਲੀਅਤ ਦਾ ਲੋਕਾਂ ਦੁਆਰਾ ਵਿਰੋਧੀਆਂ ਦੁਆਰਾ ਸਵਾਲ ਚੁੱਕੇ ਜਾ ਰਹੇ ਹਨ ਕਿ Arvind Kejriwal ਲਗਾਤਾਰ ਆਮ ਆਦਮੀ ਪਾਰਟੀ ਦੇ ਪੰਜਾਬ ਆਗੂਆਂ ਦੀ ਅਣਦੇਖੀ ਕਰ ਰਹੇ ਹਨ। ਲਗਾ ਵੱਖ-ਵੱਖ ਸਮੇਂ 'ਤੇ ਜਦੋਂ ਕੇਜਰੀਵਾਲ ਦਿੱਲੀ ਵਿੱਚ ਬਿਜੀ ਸਨ ਜਾਂ ਉਹਨਾਂ ਦੇ ਰੁਝੇਵੇਂ ਸਨ, ਉਸ ਸਮੇਂ ਉਹਨਾਂ ਦੁਆਰਾ ਦਿੱਲੀ ਤੋਂ ਵੱਖ-ਵੱਖ ਤਰ੍ਹਾਂ ਦੇ ਇੰਚਾਰਜ ਲਵਾ ਕੇ ਕਦੇ ਰਾਘਵ ਚੱਢਾ, ਕਦੇ ਸੰਦੀਪ ਪਾਠਕ, ਉਹਨਾਂ ਦੁਆਰਾ ਵੀ ਪੰਜਾਬ ਦੇ ਆਗੂਆਂ 'ਤੇ ਫੈਸਲੇ ਥੋਪੇ ਜਾਂਦੇ ਰਹੇ ਹਨ। ਪਰ ਅੱਜ Sonia Mann ਦੀ ਨਿਯੁਕਤੀ ਸਮੇਂ ਜਾਂ ਉਹਨਾਂ ਦੀ ਸ਼ਮੂਲੀਅਤ ਸਮੇਂ ਭਗਵੰਤ ਸਿੰਘ ਮਾਨ ਦੀ ਗੈਰ ਹਾਜ਼ਰੀ, ਕੇਜਰੀਵਾਲ ਦੁਆਰਾ ਉਹਨਾਂ ਨੂੰ ਗੈਰ ਹਾਜ਼ਰ ਰੱਖਣਾ ਜਾਂ ਉਹਨਾਂ ਨੂੰ ਕੋਈ ਸੁਨੇਹਾ ਨਾ ਦੇਣਾ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਵਿੱਚ ਕਾਫੀ ਨਮੋਸ਼ੀ ਇਸ ਤਰ੍ਹਾਂ ਨਾਲ ਆਉਂਦੀ ਹੈ, ਜਦ ਉਹਨਾਂ ਨੂੰ ਕਿਸੇ ਵੀ ਫੈਸਲੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਹੀਂ ਕਰਾਈ ਜਾਂਦੀ ਜਾਂ ਉਹਨਾਂ ਦੀ ਕੋਈ ਰਾਏ ਨਹੀਂ ਲਈ ਜਾਂਦੀ ਜਾਂ ਉਹਨਾਂ ਦਾ ਕੋਈ ਮਸ਼ਵਰਾ ਨਹੀਂ ਲਿਆ ਜਾਂਦਾ। ਹੁਣ ਜਦੋਂ Sonia Mann ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ, ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਜਾਂ aamadmiparty punjab ਦੇ ਪ੍ਰਧਾਨ ਹਾਜ਼ਰ ਨਹੀਂ ਸਨ ਅਤੇ Sonia Mann ਨੂੰ Arvind Kejriwal ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾ ਲਿਆ ਗਿਆ ਹੈ ਅਤੇ ਉਸ ਤੋਂ ਬਾਅਦ ਕਿਸੇ ਵੀ ਪੰਜਾਬ ਦੇ ਆਗੂ ਨੂੰ ਉੱਥੇ ਹਾਜ਼ਰ ਨਾ ਹੋਣਾ ਕਾਫੀ ਇਹ ਚਰਚਾ ਦਾ ਵਿਸ਼ਾ ਹੈ ਅਤੇ ਵਿਰੋਧੀਆਂ ਦੇ ਨਿਸ਼ਾਨੇ 'ਤੇ ਆਮ ਆਦਮੀ ਪਾਰਟੀ ਇਸ ਤਰ੍ਹਾਂ ਵੱਖ-ਵੱਖ ਸਮਿਆਂ 'ਤੇ ਆਉਂਦੀ ਰਹਿੰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਵੱਖ-ਵੱਖ ਸਮੇਂ 'ਤੇ ਬਦਲਣ ਦੇ ਚਰਚੇ ਚੱਲਦੇ ਹਨ ਜਾਂ ਉਹਨਾਂ ਉੱਤੇ ਆਮ ਆਦਮੀ ਪਾਰਟੀ ਦੇ ਕਥਿਤ ਦਿੱਲੀ ਵਾਲੇ ਆਗੂਆਂ ਦਾ ਜਾਂ ਕੌਮੀ ਆਗੂਆਂ ਦਾ ਦਬਾਅ ਚੱਲਦਾ ਹੈ ਅਤੇ ਲਗਾਤਾਰ ਕਿਹਾ ਜਾਂਦਾ ਹੈ ਪੰਜਾਬ ਸਰਕਾਰ ਕੋਈ ਵੀ ਫੈਸਲਾ ਆਪਣਾ ਆਜ਼ਾਦਾਨਾ ਰੂਪ ਵਿੱਚ ਜਾਂ ਆਪਣੇ ਅਧਿਕਾਰਾਂ ਹੇਠ ਨਹੀਂ ਲੈ ਸਕਦੇ, ਉਹਨਾਂ ਦੇ ਵੱਖ-ਵੱਖ ਸਮੇਂ 'ਤੇ ਦਬਾਅ ਪਾ ਕੇ ਉਹਨਾਂ ਤੋਂ ਫੈਸਲੇ ਕਰਵਾਏ ਜਾਂਦੇ ਹਨ। ਅੱਜ Sonia Mann ਦੀ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਸਮੇਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਨਾਂ ਹੋਣਾ ਜਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਦਾ ਨਾਂ ਹੋਣਾ, ਇਸ ਜਿਹੜੀਆਂ ਕਿਆਸਾਂ ਹੈ ਜਾਂ ਲੋਕ ਵਿਰੋਧੀਆਂ ਦੇ ਜਿਹੜੇ ਸਵਾਲ ਹੈ, ਉਹਨਾਂ ਨੂੰ ਹੋਰ ਇਹ ਪੁਖਤਾ ਕਰਦੇ ਹਨ, ਉਹਨਾਂ ਦੇ ਸਬੂ- ਅ, ਜਿਹੜੇ ਉਹਨਾਂ ਦੇ ਇਲਜ਼ਾਮ ਹੈ ਉਹਨਾਂ ਨੂੰ ਹੋਰ ਪੁਖਤਾ ਰੂਪ ਦਿੰਦੇ ਹਨ ਕਿ ਵਾਕਿਆ ਹੀ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਪੰਜਾਬ ਅੰਦਰ ਜਾਂ ਸਰਕਾਰ ਅੰਦਰ ਕੋਈ ਬਹੁਤੀ ਸੁਣਵਾਈ ਨਹੀਂ ਹੈ। ਸਿਰਫ ਦਿੱਲੀ ਦੇ ਕੁਝ ਚੰਦ ਬੰਦੇ ਜਿਹੜੇ ਕਿ Arvind Kejriwal ਦੇ ਬਹੁਤ ਹੀ ਕਰੀਬੀ ਹਨ ਜਾਂ Arvind Kejriwal ਖੁਦ ਹਨ, ਉਹੀ ਆਮ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਉੱਤੇ ਆਪਦੇ ਹੁਕਮ ਲਾਗੂ ਕਰਦੇ ਹਨ। ਕਿਤੇ ਵੀ ਭਗਵੰਤ ਸਿੰਘ ਮਾਨ ਜਾਂ Aman Arora ਜਾਂ ਉਹਨਾਂ ਦੇ ਕੋਈ ਵੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੇ ਕੋਈ ਵੀ ਉਹਨਾਂ ਨੂੰ ਵਿਸ਼ਵਾਸ 'ਚ ਨਹੀਂ ਲਿਆ ਜਾਂਦਾ। ਹਰ ਫੈਸਲਾ ਦਿੱਲੀ ਦੁਆਰਾ ਹੀ ਆਮ ਆਦਮੀ ਪਾਰਟੀ ਦੇ ਆਗੂਆਂ 'ਤੇ ਥੋਪਿਆ ਜਾਂਦਾ ਹੈ ਅਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂ ਵੀ ਇਹਨਾਂ ਫੈਸਲਿਆਂ ਨੂੰ ਚੁੱਪ ਰਹਿ ਕੇ, ਖਾਮੋਸ਼ ਰਹਿ ਕੇ ਹਮੇਸ਼ਾ ਹੀ ਕਦੇ ਵੀ ਉਹਨਾਂ ਨੇ ਇਹਨਾਂ ਫੈਸਲਿਆਂ ਦੀ ਕਦੇ ਵਿਰੋਧਤਾ ਨਹੀਂ ਕੀਤੀ। ਸਗੋਂ ਪੰਜਾਬੀ ਜਾਂ ਪੰਜਾਬ ਦੇ ਲੋਕ ਜਾਂ ਪੰਜਾਬ ਦੀਆਂ ਵਿਰੋਧੀ ਧਿਰਾਂ ਇਸ ਗੱਲ 'ਤੇ ਕਾਫੀ ਹੰਗਾਮਾ ਕਰਦੇ ਹਨ ਜਾਂ ਵਿਰੋਧ ਕਰਦੇ ਹਨ ਕਿ ਆਮ ਆਦਮੀ ਪਾਰਟੀ ਦੇ ਵਿੱਚ ਫੈਸਲੇ ਜਿਹੜੇ ਹੁੰਦੇ ਹੈ ਦਿੱਲੀ ਤੋਂ ਹੁੰਦੇ ਹਨ, ਜਿਸ ਕਾਰਨ ਪੰਜਾਬੀਆਂ ਵਿੱਚ ਆਮ ਆਦਮੀ ਪਾਰਟੀ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਕਿ ਭਗਵੰਤ ਸਿੰਘ ਮਾਨ ਹੁਣ ਇਸ ਟਾਈਮ ਪੰਜਾਬ ਦੇ ਮੁੱਖ ਮੰਤਰੀ ਹਨ ਅਤੇ ਦਿੱਲੀ ਦੇ Arvind Kejriwal ਜਾਂ ਉਹਨਾਂ ਦੇ ਦੂਜੇ ਸਾਥੀਆਂ ਤੋਂ ਕਾਫੀ ਮਜ਼ਬੂਤ ਹਨ, ਫਿਰ ਵੀ ਇਹ ਫੈਸਲੇ Aman Arora ਦੀ ਗੈਰ ਹਾਜ਼ਰੀ ਵਿੱਚ, ਪੰਜਾਬ ਦੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਲਏ ਜਾਣੇ ਕਾਫੀ ਪੰਜਾਬ ਦੇ ਆਗੂਆਂ ਵਾਸਤੇ ਨਮੋਸ਼ੀ ਖੜ੍ਹੀ ਕਰਦੇ ਹਨ ਕਿ ਇਸ ਟਾਈਮ ਜਦੋਂ ਦਿੱਲੀ ਦੀ ਲੀਡਰਸ਼ਿਪ ਸਰਕਾਰ ਜਾਣ ਬਾਅਦ, ਦਿੱਲੀ ਵਿੱਚ ਸਰਕਾਰ ਜਾਣ ਤੋਂ ਬਾਅਦ ਕਾਫੀ ਨ ਪਤਲੀ ਹਾਲਤ ਹੋਈ ਹੈ ਉਹਨਾਂ ਦੀ, ਉਸ ਸਮੇਂ ਵੀ ਪੰਜਾਬ ਦੇ ਆਗੂ ਕਦੇ ਵੀ ਆਪਣੀ ਗੱਲ ਖੁੱਲ੍ਹ ਕੇ ਨਹੀਂ ਰੱਖਦੇ। ਇਸ ਵਿੱਚ ਉਹਨਾਂ ਦੇ ਕੀ ਕਾਰਨ ਹਨ? ਕੀ ਉਹਨਾਂ ਦੀ ਕਮਜ਼ੋਰ ਲੀਡਰਸ਼ਿਪ ਹੈ ਜਾਂ ਦਿੱਲੀ ਦੀ ਕਮਜ਼ੋਰ ਹੋਈ ਲੀਡਰਸ਼ਿਪ ਦੇ ਅੱਗੇ ਵੀ ਉਹ ਕੋਈ ਸਵਾਲ ਨਹੀਂ ਚੱਕ ਸਕਦੇ, ਜਿਸ ਦੇ ਚੱਲਦਿਆਂ ਪੰਜਾਬ ਦੇ ਲੋਕ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂਆਂ 'ਤੇ ਸਵਾਲ ਖੜ੍ਹੇ ਕਰਦੇ ਹਨ, ਵਿਰੋਧੀ ਧਿਰਾਂ ਸਵਾਲ ਖੜ੍ਹੇ ਕਰਦੀਆਂ ਹਨ ਕਿ ਆਮ ਆਦਮੀ ਪਾਰਟੀ ਦੇ ਕੋਈ ਵੀ ਫੈਸਲੇ ਵਿੱਚ, ਭਾਵੇਂ ਕੋਈ ਸਰਕਾਰੀ ਪੱਧਰ 'ਤੇ ਫੈਸਲਾ ਹੋਵੇ, ਭਾਵੇਂ ਪਾਰਟੀ ਪੱਧਰ 'ਤੇ ਫੈਸਲਾ ਹੋਵੇ, ਪੰਜਾਬ ਦੇ ਆਗੂਆਂ ਨੂੰ ਦਰਕਨਾਰ ਕੀਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਲੋਕ ਕਾਫੀ ਨਮੋਸ਼ੀ ਦਾ ਸਾਹਮਣਾ ਕਰਨ ਲਈ ਮਜਬੂਰ ਹੁੰਦੇ ਹੁੰਦੇ ਹਨ ਅਤੇ ਗੁੱਸਾ ਵਿਖਾਉਂਦੇ ਆ ਕਿ ਪੰਜਾਬ ਦੇ ਫੈਸਲੇ ਪੰਜਾਬ ਦੇ ਹੀ ਆਗੂ ਕਿਉਂ ਨਹੀਂ ਕਰਦੇ, ਦਿੱਲੀ ਦੇ ਆਗੂ ਜਾਂ ਦਿੱਲੀ ਦੇ ਨਕਾਰੇ ਹੋਏ ਲੋਕ ਹੀ ਪੰਜਾਬ ਦੇ ਲੋਕਾਂ ਉੱਤੇ ਰਾਜ ਕਿਉਂ ਕਰ ਰਹੇ ਹਨ, ਜਦ ਕਿ ਦੂਜੀਆਂ ਪਾਰਟੀਆਂ ਕਿਸੇ ਵੀ ਟਾਈਮ 'ਤੇ ਜਦੋਂ ਕੋਈ ਫੈਸਲਾ ਲੈਂਦੀਆਂ ਸਨ ਜਾਂ ਕੌਮੀ ਪੱਧਰ 'ਤੇ ਕੋਈ ਫੈਸਲੇ ਲੈਂਦੇ ਸਨ, ਉਹ ਪੰਜਾਬ ਦੇ ਆਗੂਆਂ ਦੀ ਸ਼ਮੂਲੀਅਤ ਜ਼ਰੂਰ ਕਰਵਾਉਂਦੇ ਸਨ ਜਾਂ ਪੰਜਾਬ ਦੇ ਆਗੂਆਂ ਨੂੰ ਉੱਥੇ ਹਾਜ਼ਰ ਰੱਖਦੇ ਸਨ, ਭਾਵੇਂ ਫੈਸਲਾ ਕੋਈ ਕੌਮੀ ਪੱਧਰ 'ਤੇ ਹੁੰਦਾ ਸੀ।
ਆਮ ਆਦਮੀ ਪਾਰਟੀ ਦੇ ਆਗੂਆਂ 'ਤੇ ਕਾਫੀ ਖਫਾ
ਪਰ ਹੁਣ Arvind Kejriwal ਦੁਆਰਾ ਕੋਈ ਵੀ ਆਗੂ ਜਦੋਂ ਪਾਰਟੀ ਵਿੱਚ ਸ਼ਾਮਲ ਕੀਤਾ ਜਾਂਦਾ ਹੈ, ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਂ aamadmiparty punjab ਦੇ ਪ੍ਰਧਾਨ ਨੂੰ ਦਰਕਨਾਰ ਕਰਕੇ ਜਾਂ ਕੋਈ ਪੰਜਾਬ ਦਾ ਕੋਈ ਵੀ ਹੋਰ ਆਗੂ ਨੂੰ ਉੱਥੇ ਮੌਕੇ 'ਤੇ ਹਾਜ਼ਰ ਨਾ ਰੱਖਣਾ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂਆਂ ਲਈ ਨਮੋਸ਼ੀਜਨਕ ਹੈ, ਹਾਰ ਦਾ ਕਰਾ ਬਰਾਬਰ ਹੈ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਕਚਹਿਰੀ ਵਿੱਚ ਇਹ ਜਵਾਬ ਦੇਣਾ ਪੈਂਦਾ ਹੈ ਕਿ ਕਿ ਉਹਨਾਂ ਦੀ ਪੰਜਾਬ ਅੰਦਰ ਜਾਂ ਦਿੱਲੀ ਅੰਦਰ ਕੋਈ ਵੱਡੇ ਬਹੁਤੇ ਵੱਡੇ ਪੱਧਰ 'ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਜਿਸ ਦੇ ਚੱਲਦਿਆਂ ਲਗਾਤਾਰ ਵਿਰੋਧੀ ਧਿਰਾਂ ਉਹਨਾਂ 'ਤੇ ਤੰਜ ਕੱਸਦੀਆਂ ਹਨ ਅਤੇ ਉਹਨਾਂ ਨੂੰ ਹਮੇਸ਼ਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੀ ਆਮ ਆਦਮੀ ਪਾਰਟੀ ਸਵਰਾਜ ਦਾ ਨਾਅਰਾ ਦੇ ਕੇ ਆਈ ਸੀ, ਲੋਕਾਂ ਅੰਦਰ ਜਾਗਰਤੀ ਲਿਆਉਣ ਦੀ ਗੱਲ ਕਰ ਰਹੀ ਸੀ, ਪਰ ਉਹ ਆਪਣੀਆਂ ਹੀ ਗੱਲਾਂ ਤੋਂ ਪਿੱਛੇ ਹਟਦੀ ਦਿਖਾਈ ਦੇ।